ਉਹੀ ਚੀਜ਼ ਲੈ ਲੂਗੀ ਰੀਤ।
ਤੁਹਾਨੂੰ ਮੈਂ ਦੁਕਾਨ ਵਾਲੇ ਸਾਈਡ ਲੈ ਕੇ ਨਹੀਂ ਜਾਣਾ, ਮੈਂ ਤਾਂ ਮੱਥਾ ਟਿਕਾਉਣਾ ਤੁਹਾਨੂੰ ਬਾਹਰ ਦੀ ਬਾਹਰ। ਲੰਗਰ ਛਕਣਾ ਛਕ ਲਿਓ, ਉੱਕਣ ਹੀ ਮੁੜ ਆਉਣਾ।
ਡੈਡੀ, ਉਹ ਤਾਂ ਟਾਈਮ ਸੂ।
ਆ ਪਹਿਲਾਂ ਹੀ ਨਹੀਂ ਪਲਾਨ ਬਣਾਈ ਦੇਗਾ।
ਕੋਈ ਨੀ।
ਤੇਰੇ ਕੋਲ ਤਾਂ ਕਦ ਖਿਸਕਣਾ।
ਲੈ, ਹਾਂ ਆ ਤੂੰ ਕਿਹੜੀ ਅੰਗਰੇਜ਼ੀ ਬੋਲਦੀ, ਤੂੰ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਹੈ?
ਕਿਤੇ ਡੈਡੀ, ਕਿਤੇ ਪਲਾਨ ਹੁੰਦਾ ਬਾਈ ਕੋਈ।
ਹਾਂ,
ਡੈਡੀ ਯਾਰ, ਲੈ ਲੋ, ਡਰ ਲੱਗਦਾ ਹੈ।
ਆ ਨਾ ਡਰਨਾ,
ਨਾ ਹੱਸਦੀ ਆ, ਹੱਸ ਕੇ ਦਿਖਾ ਡੈਡੀ ਨੂੰ।
ਲੈ ਆ ਨਾ ਰੋਣਾ ਵਿੱਚ।
ਨਹੀਂ ਰਹੂੰਗੀ। ਉਹ ਮਾਸੀ ਯਾਰ, ਦੇ ਦੇ।
ਚੁੱਪ ਪਾ ਲਾ, ਜੱਫੀ ਪਾ ਲਾ।
ਦੇ ਦੇ।
ਇਹਦੇ ਕਰਕੇ ਤਾਂ
ਡੈਡੀ
ਆ ਤੇਰੀ
ਜਾ।
ਸ਼ੋਭਾ, ਆ ਤੇਰੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸਾਡੇ ਨਾਲ ਹੈਗਾ ਜੀ ਗੁਰੂ ਘਰ ਗੁਰਦੁਆਰਾ ਜਗ ਤਖਤ ਮੰਡ, ਜੋ ਕਿ ਅ, ਹਰਖੋਵਾਲ ਹਰਖੋਵਾਲ ਵਾਲੇ ਸੰਤ ਬਾਬਾ ਜਵਾਲਾ ਸਿੰਘ ਜੀ ਦੀ ਅ, ਸੰਪਰਦਾ ਵਿੱਚ ਤੇ ਡੇਰਾ ਹੈਗਾ ਜੀ ਉਹ। ਤੇ ਅੱਜ ਸੰਤ ਬਾਬਾ ਜਵਾਲਾ ਸਿੰਘ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਉੱਥੇ ਅਖੰਡ ਅਖੰਡ ਜਾਪ ਖੁੱਲ੍ਹੇ ਹੋਏ ਸੀ ਤੇ ਅੱਜ ਉਹਨਾਂ ਦੇ ਪੈ ਰਿਹਾ ਜੀ ਉੱਥੇ ਭੋਗ। ਤੇ ਮਤਲਬ ਕਹਿਣ ਦਾ ਭਾਵ ਇੱਕ ਛੋਟਾ ਜਿਹਾ ਅ, ਸਮਾਗਮ ਸਾਡੇ ਛੋਟੇ ਛੋਟੇ ਪਿੰਡ ਜਿਹੜੇ ਨਾਲ ਆਲੇ ਦੁਆਲੇ ਵਾਲੇ ਅ, ਸਾਰੇ ਪਿੰਡ ਉੱਥੇ ਪਹੁੰਚ ਰਹੇ ਆ ਤੇ ਅਸੀਂ ਵੀ ਰੈਡੀ ਹੋ ਗਏ ਜੀ, ਉੱਥੇ ਜਾ ਕੇ ਨਮਸਕਾਰ ਕਰਾਂਗੇ। ਵੈਸੇ ਮੈਂ ਤਾਂ ਨਮਸਕਾਰ ਅ, ਕਰਿਆ ਸੀ ਤੇ ਹੁਣ ਅ, ਸੰਦੀਪ ਔਰ ਰੀਤ ਨੂੰ ਲੈ ਕੇ ਜਾ ਰਿਹਾ। ਕਰਨ ਵੀ ਮੁੱਕਰ ਗਿਆ, ਠੰਡ ਬਹੁਤ ਹੈ, ਉਹਨੂੰ ਪਤੰਗ ਦੀ ਚਾਅ ਬਹੁਤ ਆ, ਉਹ ਪਤੰਗ ਉਡਾਉਣ ਨਿਕਲ ਗਿਆ ਬੱਚਿਆਂ ਦੇ ਨਾਲ। ਤੇ ਰੀਤ ਔਰ ਸੰਦੀਪ ਅਸੀਂ ਚੱਲੇ ਤਿੰਨੇ ਜਣੇ। ਅ, ਉਸ ਤੋਂ ਬਾਅਦ ਰੀਤ ਕੱਦੀ ਬਾਯੂ ਬਾਯੂ ਕਰਦੀ ਹੈ ਥੱਲੇ ਖੜੀ। ਚਲੋ ਜੀ, ਇੱਧਰ ਇੱਧਰ ਮੂੰਹ ਕਰਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲ ਬ- ਪਹਿਲਾਂ ਫਤਿਹ ਬੁਲਾਓ। ਜੋ ਬੋਲੇ ਸੋ ਨਿਹਾਲ ਕਾ। ਇਹਦੇ ਮਾਮੇ ਨੇ ਭੇਜੇ ਤੇ ਜੀ ਉਹ ਕਾਜੂ ਕਿਸ਼ਮਿਸ਼ ਜੇ, ਇਹ ਹੁਣ ਖਤਮ ਹੀ ਨਹੀਂ ਹੋਣ ਦਿੰਦੀ, ਮੂੰਹ ਦੇ ਵਿੱਚ ਪਾ ਕੇ ਹੀ ਰੱਖਦੀ ਹੈ, ਲੱਗੀ ਹੋ ਰਹਿੰਦੀ ਖਾਣ ਨੂੰ। ਜਦ ਇਹਨੂੰ ਇਹਨੂੰ ਪਤਾ ਲੱਗ ਗਿਆ ਨਾ ਵੀ ਪਏ ਕਿੱਥੇ ਆ, ਜਦ ਇਹ ਚੀਜੀ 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 ਹੋਣ ਲੱਗ ਜਾਂਦੀ ਹੈ। ਤੇ ਆਏ ਹਾਏ, ਉਹ ਬੱਲੇ ਮੇਰਾ ਲਾਡੂ, ਮੇਰਾ ਪੁੱਤ ਨਾ ਇਹ ਬਹੁਤ ਖਰਾਬ ਹੋ ਗਿਆ ਨਾ, ਹਨਾ ਕਿਆ ਚੀਜੀ ਹੈ। ਆ ਗਿਆ ਕਰਨ ਵੀਰ। ਉਹ ਹੁਣ ਤਾਂ ਪਤੰਗੇ ਉਡਾਉਣਾ ਕਿ ਜਾਣਾ? ਔਰ ਇੱਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਕੇ।
ਬੂਟ ਤੇਰੇ ਪੈਰ ਤਾਂ ਮੈਂ ਦਿਖਾਉਣੇ ਵੀ ਨਹੀਂ ਪੁੱਤ, ਤੇਰੀ ਤਾਂ ਸ਼ਕਲ ਹੀ ਦਿਖਾਉਣੀ ਮੈਂ। ਤੇਰੇ ਪੈਰ ਤਾਂ ਮੈਂ ਦਿਖਾਉਣੇ ਨਹੀਂ ਵੀ ਤੂੰ ਪੈਰ ਚ ਕਿਆ ਪਾਈ ਫਿਰਦਾ ਕਿਆ ਨਹੀਂ।
ਮਾਸੀ ਨੇ ਗਾਲਾਂ ਕੱਢਣੀ ਜਦੇ ਨੰਗੇ ਪੈਰ ਕੁੱਤੇ।
ਹਾਂ, ਨੰਗੇ ਪੈਰੇ ਤਾਂ ਤੈਂ ਦੇਖਣਾ, ਠੰਡ ਤੈਨੂੰ ਲੱਗਣੀ, ਸਾਨੂੰ ਤਾਂ ਲੱਗਣੀ ਨਹੀਂ ਹੈਗੀ। ਬਲਾ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੁਣ ਪਤੰਗ ਉਡਾਇਆ ਤੂੰ ਫੇ ਹੁਣ
ਯੈਸ, ਚਲੋ।
ਹੁਣ ਮੈਂ ਤਾਂ ਇਹਨੂੰ ਕਿਹਾ ਵੀ ਤੂੰ ਰਹਿਣ ਦੇ।
ਮਾ ਮਾ
ਜਦ ਤਾਂ ਤੂੰ ਬੜਾ ਮੈਨੂੰ ਕਹਿ ਕੇ ਭੱਜ ਗਿਆ ਤਾਂ ਤੂੰ ਤਾਂ ਜਾਊਂਗੀ, ਇਹਨੂੰ ਆਪਣਾ ਫਿਕਰ ਪੈ ਗਿਆ ਵੀ ਕਿਤੇ ਮੈਨੂੰ ਇਹ ਨਾ ਛੱਡ ਜਾਵੇ।
ਮਾ।
ਜਦ ਤੂੰ ਤੂੰ ਕਹਿੰਦਾ ਤਾਂ ਮੈਂ ਜਾਣਾ ਨਹੀਂ ਬਈ, ਤੂੰ ਕਹਿ ਕੇ ਨਹੀਂ ਗਿਆ?
ਕਿਹਨੇ ਕਿਹਾ ਜਾਣਾ ਤਾਂ?
ਮੈਂ ਜਦ ਤੈਨੂੰ ਕਿਹਾ ਤਾਂ ਵੀ ਅੱਜ। ਹਾਂ,
ਚੱਲ ਫੇਰ ਛੇਤੀ ਕਰ, ਮੂੰਹ ਹੱਥ ਧੋ ਕੇ ਆ, ਚੱਲ।
ਮੂੰਹ ਹੱਥ ਧੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਟੌਰ ਕਿਹਦੀ ਵੱਧ ਅੱਜ? ਹਾਂ, ਮੇਰਾ ਢਿੱਡ ਬੜਾ, ਮੇਰੀ ਟੌਰ ਘੱਟ ਲੱਗੂਗੀ ਨਾ।
ਮੇਰਾ ਢਿੱਡ ਘੱਟ ਦੇਖ।
ਮੇਰਾ ਮੇਰੀ ਮੇਰਾ ਢਿੱਡ ਨਾ। ਹਾਂ ਹਾਂ, ਕੋਈ ਨਹੀਂ,
ਮੈਂ ਛੱਡਤੀ ਰਾਤ ਦੀ ਰੋਟੀ।
ਵਧੀਆ। ਜਿਹੜੇ ਤੁਹਾਨੂੰ ਪਤਾ ਜੀ ਸਾਡਾ, ਤੁਸੀਂ ਸ਼ਾਇਦ ਉਹ ਬਲੌਗ ਪਏ ਆ, ਪਤਾ ਨਹੀਂ, ਨਹੀਂ ਹੁਣ ਮੇਰੇ ਦਿਮਾਗ 'ਚ ਨਹੀਂ ਕਿ ਉਹ ਚੈਨਲ ਦੋ ਤਿੰਨ ਜਣੇ ਮੈਨੇਜ ਕਰਦੇ ਨਾ, ਵੀਡੀਓ ਜਿਹਦੀ ਲੋਟ ਆ ਗਈ ਉਹੀ ਬਣਾ ਕੇ ਚੜਾ ਦਿੰਦਾ। ਵੀ ਸਾਡੀ ਹੋਈ ਵੀ ਤੇ ਲੜਾਈ, ਹਾਂ, ਸਾਡਾ ਸਮਝੌਤਾ ਹੋ ਗਿਆ ਉਦਣ ਦੀ ਨਾ, ਰਾਤ ਦੀ ਰੋਟੀ ਛੱਡੀ ਹੋਈ ਆ ਜੀ। ਹਾਂ, ਕਿਆ ਵਿੱਕੀ ਡੈਡੀ ਕਹੀਦਾ ਹੁੰਦਾ ਲੈ। ਹਾਂ, ਅੱਛਾ,
ਜਦ ਤੁਸੀਂ ਨਾ ਗੱਲ ਨਹੀਂ ਸੁਣਦੇ, ਇੱਕ ਵਾਰ ਕਹੇ ਤੇ ਜੀ, ਫੇਰ ਇਹ ਕਹਿ ਦਿੰਦੀ ਹੈ ਵਿੱਕੀ, ਉਹ ਮੇਰੇ ਵਾਲਾ ਕੰਮ ਫੜ ਲਏ ਨੇ ਹੁਣ।
ਹਾਂ, ਅੱਛਾ,
ਮੈਂ ਪਹਿਲਾਂ ਕਹਿੰਦੀ ਸੁਣਦੇ ਨਹੀਂ ਜੀ, ਸੁਣਦੇ ਨਹੀਂ ਜੀ, ਸੁਣਦੇ ਨਹੀਂ, ਬੋਲਦੇ ਨਹੀਂ, ਬੋਲਦੇ ਨਹੀਂ।
ਹਾਂ, ਚੱਲ ਉੱਤਰ ਨੂੰ ਕਹਿੰਦੀ, ਉੱਤਰ ਨੂੰ।
ਫੇਰ ਮੈਂ ਪਤਾ ਮੈਂ ਕੀ ਕਹਿਣੀ ਆ, ਵਿੱਕੀ ਜੀ
ਹਾਂ। ਵਿੱਕੀ ਸਿੰਘ ਜੀ।
ਉੱਠ ਜਾਓ।
ਹੋ ਮਾਰੇ ਮਹਾਰਾਜ, ਹੁਣ ਨਿਕਲਦੇ ਆ। ਸੁੱਖੋ ਭੈਣ ਜੀ ਠੀਕ ਆ ਹੁਣ? ਕਿਵੇਂ ਦਿਲ ਦੁਲ ਟਿਕਾਇਆ ਕਿ ਨਹੀਂ ਉਹਨਾਂ ਨੂੰ? ਦੁਬਈ ਦੁਬਈ ਦਾ ਸਦਮਾ ਲੱਗਿਆ ਪਿਆ ਉਹਨਾਂ ਨੂੰ।
ਟਕਾ ਲਿਆ ਵੈਸੇ। ਉਹਨਾਂ ਦਾ ਨਾ ਦਿਲ ਜਿਹਾ ਘਬਰਾਈ ਜਾਂਦਾ, ਚੱਕਰ ਆਈ ਜਾਂਦੇ ਉਹਨਾਂ ਨੂੰ ਖੜਿਆਂ ਨੂੰ, ਕਮਜ਼ੋਰੀ ਜੀ ਪੈ ਗਈ,
ਮੈਂ ਤਾਂ ਇਹ ਸੋਚਦਾ ਵੀ ਕਮਜ਼ੋਰੀ ਪੈ ਗਈ ਉਹਨਾਂ ਨੂੰ ਟੈਕਸੀਆਂ ਦਾ ਸਫ਼ਰ ਕਰਕੇ, ਵੀ ਜੇ ਪਲੇਨ ਦਾ ਸਫ਼ਰ ਕਰਕੇ ਦੁਬਈ ਜਾ ਕੇ ਵੀ ਇੱਦਾਂ ਪਏ ਰਹਿੰਦੇ ਫੇਰ ਪਤਾ ਨਹੀਂ ਕੀ ਬਣਨਾ।
ਥਕੇਵਾਂ ਹੋ ਗਿਆ। ਮੈਂ ਵੀ ਤਾਂ ਉਹੀ ਸੋਚ ਕੇ ਕਿਹਾ ਦੀਦੀ ਨੂੰ, ਮੈਂ ਕਿਹਾ ਦੁਬਈ ਚ ਕਿਆ ਹੁੰਦਾ ਜਾ ਕੇ ਸੋਚਣਾ ਤਾਂ।
ਹਾਂ ਹਾਂ, ਉਰੇ ਤਾਂ ਇੱਥੇ ਤਾਂ ਸਰ ਗਿਆ, ਉੱਥੇ ਤਾਂ ਸਾਰਾ ਪ੍ਰੋਗਰਾਮ ਹੈ ਫਿਰ ਹੋਰ ਪਾਸੇ ਨੂੰ ਹੋ ਜਾਣਾ ਤਾਂ ਉਲਟ।
ਉਧਰ ਜਾ ਕੇ ਗਰਮੀ ਸੀ, ਉਧਰ ਇਹਨਾਂ ਨੇ ਲੋਟ ਹੋ ਜਾਣਾ ਤਾਂ।
ਨਾ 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 ਨਾ, ਜਦ ਵੈਦਰ ਬਦਲਦਾ ਨਾ ਉਸੇ ਟਾਈਮ ਜਿਹੜਾ ਅਸਥਮਾ ਦੀ ਪ੍ਰੋਬਲਮ ਹੁੰਦੀ ਜਿਹੜੇ ਪੇਸ਼ੈਂਟ ਨੂੰ, ਉਹਨੂੰ ਦਿੱਕਤ ਹੋ ਜਾਂਦੀ ਹੈ।
ਸਾਹ ਦੀ ਦਿੱਕਤ ਛਿੜਦੀ।
ਚੱਲ ਲੈ ਲੈ ਜੀ, ਲੈ ਲਸਣ ਮੈਂ ਖਾ ਲਾ, ਹਾਂ ਮੈਂ ਖਾ ਲਾ, ਲੈ ਜੀ।
ਲਸਣ ਖਾ ਲਓ ਕਹਿੰਦੀ ਜੀ, ਤੁਹਾਡੇ ਵਾਸਤੇ ਲਸਣ ਲਿਆਈ ਹੈ। ਕਰ ਵੀ ਚੰਗੀ ਤਰ੍ਹਾਂ ਮੂੰਹ ਤਵਾਲਾ ਪਟਕਾ ਬਣਾ ਲਾ ਜਾ।
ਹੁਣ ਚਲੋ ਪਹਿਲਾਂ ਸੁੱਖੋ ਭੈਣ ਜੀ ਨਾਲ ਗੱਲ ਕਰਦੇ ਚੱਲ ਕੇ ਦੇਖ।
ਲੈਣੇ ਨੇ ਮੈਂ ਘਰ ਨੂੰ ਤਿਆਰ ਕਰਦਾ, ਉੱਥੇ ਖੜ ਕੇ ਕਰ ਦੇਣਾ ਵੇ ਦਵੇ।
ਹਾਂ, ਮਿਲੋ ਜੀ ਸੁੱਖੋ ਭੈਣ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਤਾਂ ਹੋ ਗਈ।
ਹਾਂ,
ਮੈਨੂੰ ਇਹ ਦੱਸੋ ਵੀ ਜੇ ਦੁਬਈ 'ਚ ਜਾ ਕੇ ਤੁਸੀਂ ਏਦਾਂ ਬਿਮਾਰ ਹੋ ਜਾਂਦੇ ਫਿਰ ਕਿਆ ਬਣਦਾ?
ਟਾਈਮ ਟਾਈਮ ਦੀਆਂ ਗੱਲਾਂ, ਫੇਰ ਪਤਾ ਨਹੀਂ ਕਿਆ ਬਣਨਾ ਤਾਂ।
ਅੱਛਾ,
ਹੁਣ ਕਿਆ ਸੋਚਣਾ ਵੀ ਕਿਆ ਬਣਨਾ ਕਿਆ ਨਹੀਂ, ਹੁਣ ਤਾਂ ਇੰਡੀਆ 'ਚ ਬੈਠੇ ਆ।
ਹਾਂ, ਹੁਣ ਤਾਂ ਪੰਜਾਬ 'ਚ ਬੈਠੇ ਆ ਆਪਣੇ ਘਰ।
ਹਾਂ, ਪੰਜਾਬ 'ਚ ਚੱਲ।
ਹਾਂ,
ਪਾ ਪਾ ਪੁੱਤ ਛੇਤੀ ਕਰ।
ਕੋਈ ਨਾ।
ਕਰਨ ਦੇ ਕਰਨ ਦੇ ਨਾ ਕਿਸਮਤ ਚ ਪਕੌੜੇ ਹੈਗੇ ਦਿੱਤੇ ਤੇ।
ਪਕੌੜੇ ਵੀ ਆ, ਖਿਲਾਉਣੇ ਵੀ ਆ, ਝੂਟੇ ਵੀ ਆ।
ਹੂੰ। ਨਮਸਕਾਰ ਹੈਗਾ ਤਾਂ ਬਾਬਿਆਂ ਦੇ ਉੱਥੇ ਕਰਨਾ।
ਪਰ ਇੱਕ ਗੱਲ ਹੁਣ ਸੁਣ ਲੈ ਬਈ, ਆਹ ਬੈਠੀ ਆ ਮੰਮੀ,
ਹਾਂਜੀ।
ਹੂੰ।
ਆਪਾਂ ਨੂੰ ਨਾ ਸੂਲੀ ਚੜਾਈਆਂ, ਆਪਾਂ ਨੇ ਨਹੀਂ ਝੂਟੇ ਚੜਨਾ।
ਮੈਂ ਤੁਸੀਂ ਨਾ ਚੜਿਓ, ਮੈਂ ਤਾਂ ਜਾਣਾ ਚੜਾਉਣਾ
ਹਾਂ
ਡੈਡੀ ਕਹਿੰਦਾ ਮੈਨੂੰ ਪਹਿਲਾਂ ਉਲਟੀਆਂ ਲੱਗ ਜਾਂਦੀਆਂ।
ਹੈ।
ਹਾਂ, ਇਹਦਾ ਉੱਥੇ ਜਾ ਕੇ ਦੇਖਾਂਗੇ।
ਤੈਨੂੰ ਪਤਾ ਹੈ ਛੋਟੇ ਹੁੰਦੇ ਕਿਆ ਹੁੰਦਾ ਤਾ।
ਲਓ ਜੀ, ਆ ਵੀ ਆ ਗਈ। ਲੈ, ਇਹ ਆਪਣਾ ਹੀ ਸਮਾਨ ਇਕੱਠਾ ਕਰਦੀ ਫਿਰੀ ਜਾਂਦੀ।
ਕੋਈ ਨਾ ਡੈਡੀ, ਚਾਹੇ ਤੁਸੀਂ ਵੀ ਨਾ ਚਾਹੇ ਮੈਂ ਸ਼ੁਭ ਨੂੰ ਚੱਕ ਲੈਣਾ।
ਸ਼ੁਭ ਨੂੰ ਪਤਾ ਨਿਆਣੀ ਆ।
ਹਾਂ,
ਸ਼ੁਭ, ਸ਼ੁਭ, ਕਿਆ ਲੈਣੇ ਆ,
ਡਰਾਈਵਰ ਹੀ ਕਰ ਰਹੇ।
ਆ ਲੈ ਨਾਨੀ ਮੰਗਲ ਅੱਖ ਲੱਗ ਗਈ, ਬੰਦ ਕਰ ਦੇ।
ਕਿਆ ਲੈਣੇ ਆ? ਸ਼ੁਭ,
ਨਾਨੀ ਲੈ, ਓਏ ਸੁੱਖੋ ਮੰਮੀ ਅੱਖ ਮੀਚਦੀ ਆ, ਵੀਰ ਉਹਦਾ ਅੱਖ ਮੀਚਦਾ, ਨਾਨੀ ਤਾਂ ਮੀਚਦੀ ਓ ਮੀਚਦੀ ਹੈ।
ਮਾਸੀ ਸੱਚੀ ਗੱਲ, ਅੱਖ ਮੀਚ ਕੇ ਗੱਲ ਆ ਗਈ ਕਰ।
ਸਾਰੇ ਕੰਮ ਜੀ ਸਾਡੀ ਇਹਦੇ ਲੱਛਣ ਪੂਰੇ ਸੁੱਖੋ ਭੈਣ ਜੀ ਪਰ ਗਏ ਆ।
ਸ਼ੁਭ, ਸ਼ੁਭ, ਸ਼ੁਭ,
ਆਟਾ ਖਾਣਾ ਜਾਂ ਕੋਈ ਰਿਸ਼ਤੇਦਾਰ ਆ ਗਿਆ, ਕੰਨਾਂ ਚ ਉਂਗਲੀਆਂ ਦੇ ਕੇ ਕੱਛਾਂ 'ਚ ਵੜ
ਹੂੰ।
ਸ਼ੁਭ, ਗੱਲ ਸੁਣ। ਸ਼ੁਭ, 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 ਸ਼ੁਭ,
ਬਾਬਾ
ਉੱਧਰ ਸੁਣ, ਵੀਰ ਜੀ ਪਾਉਂਦੇ ਤੈਨੂੰ, ਉਹਦੇ ਵੀਰ ਜੀ ਪਾਉਂਦੇ।
ਅਰੇ ਸ਼ੁਭ, ਤੂੰ ਬਾਬਾ ਜੀ ਕੋਲ ਚੱਲੀ ਆ ਨਾ, ਉੱਥੇ ਕਿਆ ਲੈ ਕੇ ਆਉਂਗੀ?
ਨਾ, ਇਹਨੂੰ ਪਤਾ।
ਮੱਥਾ ਟੇਕ ਕੇ ਆਊਗੀ ਵਾਹਿਗੁਰੂ ਘਰੇ।
ਚੂਹੇ ਚੂਹੇ।
ਹਾਂ,
ਸ਼ੁਭ, ਕਿਆ ਲੈ ਕੇ ਆਣੇ ਆ?
ਪਤਾ ਇੱਕ ਗੱਲ ਹੈ, ਇਹ ਹੁਣ ਗੋਲ ਗੱਪਿਆਂ ਵਾਲੀ ਦੁਕਾਨ ਨੂੰ ਕਹਿ ਦਿੰਦੀ ਆ, ਕਹਿ ਦਿੰਦੀ ਆ, ਗੱਪਾ ਗੱਪਾ।
ਉਹਨੂੰ ਪਤਾ ਵੀ ਤੂੰ ਗੋਲ ਗੱਪੇ ਬਹੁਤ ਖਾਂਦੀ ਸੀ, ਹੁਣ ਵੀ ਖਾਂਦੀ ਉਹ ਆ।
ਹਲੋ, ਮੈਂ ਤਾਂ ਖਾਦੇ ਨਹੀਂ ਇੰਨੇ ਤਾਂ ਖਾਦੇ ਜਦ ਤੱਕ।
ਇਹ ਕੋਈ ਨਾ ਯਾਰ, ਖਾਣੇ ਵਾਲੀ ਚੀਜ਼ ਹੈ, ਤੂੰ ਕੱਲ ਕਹਿੰਦੀ ਹੈ ਕਿ ਹਾਂ ਭਾਈ ਮੈਂ ਖਾਣੀ ਆ।
ਡੈਡੀ, ਫਿਰ ਆਏ ਗੱਲ ਕਰੋ, ਤੁਸੀਂ ਵੀ ਨਾ ਖਾਇਆ ਕਰੋ ਬਸ।
ਹਾਂ ਹਾਂ, ਆਪ ਰੋਕਦਾ ਰੋਕਦਾ ਅਗਲੇ ਨੂੰ ਤੂੰ ਆਪਣੇ ਖਾ
ਤੁਸੀਂ ਤਾਂ ਖਾ ਖਾ ਖਾਂਦੇ ਆ ਮਾਸੀ ਨਾਲ।
ਪੁੱਤ ਬੂਟ ਪਾ ਲੈ, ਇੰਜ ਜਰਾਬਾਂ ਰਹਿਣ ਦੇ, ਇੱਥੇ ਤਾਂ ਖੋਲਣੇ ਹੀ ਪੈਣੇ ਬੂਟ।
ਲੈਣਾ।
ਇੱਥੇ ਤਾਂ ਬੋਲਣਾ ਵੀ ਗੁਨਾਹ ਹੀ ਆ ਕੋਈ।
ਉਹ ਆਹੋ, ਫਿਰ ਤੂੰ ਇਹਨੂੰ ਕਹਿਣਾ ਵੀ ਮਾੜਾ ਜਿਹਾ ਸੋਚ ਤਾਂ ਸਹੀ।
ਮੈਂ ਕਿਆ ਸੋਚਣਾ।
ਨਾ।
ਮੈਂ ਪਤਾ ਮੈਂ
ਘਰਾੜੇ ਇਹ ਇੰਨੇ ਮਾਰਦੀ ਆਪਣੇ ਡੈਡੀ ਮੰਗਣ ਰਾਤ ਨੂੰ ਰੀਤ ਵੀ, ਮੈਂ ਤਾਂ ਦੋਹੇ ਨਹੀਂ ਸੌਣ ਦਿੰਦੇ ਰਾਤ।
ਇਹ ਫੋਨ ਦੇਖੀ ਜਾਂਦੀ ਬਾਰਾਂ ਵਜੇ ਤੱਕ, ਨਾਟਕ ਨਹੀਂ ਮੁੱਕਦੇ। ਇੱਕ ਪਤਾ ਨਹੀਂ ਕਿਹੜਾ ਭੂਤ ਵਾਲਾ ਨਾਟਕ ਦੇਖਣਾ ਸ਼ੁਰੂ ਕਰ ਲਿਆ, ਫਿਰ ਡਰੀ ਜਾਂਦੀ ਆ। ਹਾਂ
ਡਰਦੀ ਨਹੀਂ।
ਹਾਂ,
ਇਹ ਬਹੁਤ ਵਧੀਆ ਨਾਟਕ ਆ ਵੀਰੋ, ਤਾਂ ਜਦ ਉਹਨੂੰ ਦੇਖਦੇ ਆ ਨਾ ਇੱਕ ਵਾਰ ਤਾਂ ਕੰਬਣੀ ਛੱਡਦੀ ਆ।
ਪਹਿਲਾਂ ਤਾਂ ਸਾਰ ਕੇ ਵਾਲ ਇਕੱਠੇ ਕਰ ਦੇ।
ਹਾਂ, ਕੰਬਣੀ ਸਿੱਟਦੀ ਆ ਉਧਰ। ਤੁਸੀਂ ਦੇਖਦੇ ਤੁਸੀਂ ਭੂਤਾਂ ਵਾਲੀ ਫਿਲਮ ਆ,
ਪਾਣੀ ਲਾ ਕੇ ਲਿਆਈ ਹੱਥਾਂ ਨੂੰ।
ਹਾਂ।
ਉੱਧਰ ਜਾ ਰੋਪੜ ਉੱਚ ਵੜੇ ਤੇ ਭੂਤੀਆ ਘਰ ਚ ਕਿਆ ਹੋਇਆ ਤਾਂ ਮਾਸੀ ਨਾਲ?
ਹੂੰ। ਕਿਆ ਹੋਇਆ ਤਾਂ ਤੈਂ ਕਿਆ ਕਰਿਆ ਤਾ?
ਕਲਿੱਪ ਦੱਸਿਓ, ਕਲਿੱਪ ਲਾਇਓ।
ਕਲਿੱਪ ਪਤਾ ਨਹੀਂ ਮੈਂ।
ਬਈ ਇਹਨੇ ਮੈਨੂੰ ਬਚਾ ਲਿਆ ਬਈ, ਮੈਂ ਡਰ ਗਈ ਸੀ।
ਅਹ, ਅਹ,
ਉੱਪਰ ਉੱਪਰ ਤੇ ਭਾਈ ਆਇਆ ਫੜਨ ਨੂੰ।
ਉਹ ਆਹ ਹੁਣ ਜਦ ਆਪਾਂ ਉੱਥੇ ਨੂੰ ਗਏ ਆ ਮਾਲ ਚ ਨੂੰ,
ਖੋਲ ਲੈ ਜੂੜਾ।
ਹਾਂ,
ਉਦਣ ਵੀ ਤਾਂ ਮੈਨੂੰ ਕਹਿੰਦਾ ਮੇਰੇ ਨਾਲ ਚੱਲੂਗੀ। ਜਦ ਬਾਹਰ ਦਰਵਾਜ਼ੇ ਖੋਲ ਖੋਲ ਕੇ ਚੀਕਾਂ ਸੁਣ ਲਈਆਂ, ਕਹਿੰਦਾ ਅਸੀਂ ਨਹੀਂ ਪੜਨਾ।
ਨਹੀਂ, ਉਹਦਾ ਜੂੜਾ ਖੋਲ, ਜੂੜਾ
ਨਹੀਂ ਪਤਾ ਕਿਆ, ਪਹਿਲਾਂ ਕੁਛ ਨਹੀਂ ਹੋਇਆ ਤਾਂ।
ਜੂੜਾ ਨਹੀਂ ਕਰਨਾ ਮੈਂ ਉਹਦਾ ਦੂਰ
ਉਹ ਕਰ ਤਾਂ ਸਹੀ।
ਪਤਾ ਕਿਆ ਹੋਇਆ? ਪਹਿਲਾਂ ਤਾਂ ਜਦ ਭਾਈ ਨੇ ਦਰਵਾਜ਼ਾ ਖੋਲਿਆ,
ਸਾਰੇ ਵਾਲ ਇਕੱਠੇ ਕਰਕੇ ਜੂੜਾ ਕਰ।
ਹੂੰ।
ਗੱਲ ਸੁਣੋ, ਪਹਿਲਾਂ ਤਾਂ ਭਾਈ ਨੇ ਦਰਵਾਜ਼ਾ ਖੋਲਿਆ ਤਾਂ ਕੁਛ ਨਹੀਂ ਹੋਇਆ। ਜਦ ਪੂਰੇ ਐਂਡ ਤੇ ਲਾਤਾ, ਫੇਰ ਇਹੀ ਜੀ ਚੀਕ ਵੱਜੀ। ਮੈਂ ਔਰ ਦੀਦੀ ਡਰ ਗਏ, ਦੀਦੀ ਦੀ ਵੀ ਚੀਕ ਵੱਜੀ ਮਾਲ 'ਚ।
ਲੈ ਇਹਨੂੰ ਮਾਰ ਦੇਣਾ ਤਾਂ ਸ਼ੁਭ ਨੂੰ ਮਾਰ ਦਿੰਦੇ ਅੰਦਰ।
ਇਹ ਹੱਸਦੀ ਹੈ ਖੜੀ ਲੈ।
ਹਾਂ।
ਏ
ਇਹ ਤੂੰ ਤੂੰ ਐ ਕਰ, ਇਹ ਸ਼ੁਭ ਠੰਡਾ ਤੂੰ ਰਹਿਣ ਦੇ।
ਤੂੰ ਰਹਿਣ ਦੇ ਜਾਣ ਨੂੰ, ਮੰਮਾ ਕਹਿੰਦੀ।
ਇਹਦਾ ਹੋਰ ਕੰਮਾਂ 'ਚ ਫਸ ਬਿਰਜੀ ਹੋਈ ਆਪਣੇ 'ਚ।
ਇਹ ਸ਼ੁਭ, ਤੂੰ ਰਹਿਣ ਦੇ ਜਾਣ ਨੂੰ।
ਸ਼ੁਭ, ਕਿਆ ਲੈਣੇ ਉੱਥੇ ਤੂੰ? ਆ ਆ ਕਿਆ ਹੁੰਦੇ ਤੂੰ ਤੇ
ਚੱਲ ਫਿਰ ਇੱਧਰ ਮੂੰਹ ਕਰ।
ਪੌੜੀ ਤੇ ਕਰ ਲਾ ਪੱਕੇ ਵੀ ਝੂਟੇ ਲੈਣੇ ਆ, ਝੂਟੇ ਲੈਣੇ ਕਰੀ ਚੱਲ।
ਤੂੰ ਤੇ ਸ਼ੁਭ, ਸ਼ੁਭ ਉੱਥੇ ਕਿਆ ਲੈਣੇ ਆ?
ਓਏ ਨਾ ਕਰਨ ਝੂਟੇ ਦਾ ਨਾਂ ਲੈ ਲਈ, ਵਿੱਕੀ ਡਰਦਾ।
ਇੱਕ ਗੱਲ ਹੈ, ਇੱਕ ਗੱਲ ਹੈ, ਜਦ ਹੁਣ ਆਪਾਂ ਬਿੰਦਰਖ ਗਏ ਤੇ ਜਿਹੜੀ ਚੀਜ਼ ਕਰਨ ਨੇ ਲਈ ਉਹੀ ਚੀਜ਼ ਲੈਣੀ, ਨਹੀਂ ਲੈਣੀ ਨਹੀਂ ਹੋਰ।
ਹੂੰ
ਨਿਆਣਿਆਂ ਨੂੰ ਜਿੱਦ ਹੋ- ਕੋਈ ਵੀ ਬੱਚਾ ਏ ਹੁੰਦਾ ਏ ਉਹਨੂੰ।
ਨਿਆਣਿਆਂ ਦਾ ਕੰਮ ਇਹੀ ਹੁੰਦਾ।
ਪਤਾ ਨਹੀਂ ਹੁਣ ਮੈਂ ਕਰਨ ਨੂੰ ਕਹਿਣਾ ਵੀ ਕੋਈ ਖਿਲਾਉਣਾ, ਜਿਵੇਂ ਗੁੱਡੀ ਲਈ,
ਟਾਈਟ ਕਰ ਲੋ ਹੋਰ।
ਲੈ,
ਛੋਟੀ ਜਿਹੀ ਬਾਲ ਲਈ,
ਉਹ ਵਿਚਾਰਾ ਗੁੱਡੀ ਲਊਗਾ।
ਉਹੀ ਚੀਜ਼ ਲੈ ਲੂਗੀ ਰੀਤ ਵੀ।
ਤੁਹਾਨੂੰ ਮੈਂ ਦੁਕਾਨ ਵਾਲੇ ਸਾਈਡ ਲੈ ਕੇ ਨਹੀਂ ਜਾਣਾ, ਮੈਂ ਤਾਂ ਮੱਥਾ ਟਿਕਾਉਣਾ ਤੁਹਾਨੂੰ ਬਾਹਰ ਦੀ ਬਾਹਰ। ਲੰਗਰ ਛਕਣਾ ਛਕ ਲਿਓ, ਉੱਕਣ ਹੀ ਮੁੜ ਆਉਣਾ।
ਡੈਡੀ, ਉਹ ਤਾਂ ਟਾਈਮ ਸੂ।
ਆ ਪਹਿਲਾਂ ਹੀ ਨਹੀਂ ਪਲਾਨ ਬਣਾਈ ਦੇਗਾ।
ਕੋਈ ਨੀ।
ਤੇਰੇ ਕੋਲ ਤਾਂ ਕਦ ਖਿਸਕਣਾ।
ਕਿਤੇ ਡੈਡੀ, ਕਿਤੇ ਪਲਾਨ ਹੁੰਦਾ ਕੈਂਸਲ।
ਹਾਂ ਆ ਤੂੰ ਕਿਹੜੀ ਅੰਗਰੇਜ਼ੀ ਬੋਲਦੀ, ਤੂੰ ਕਿਹੜੀ ਅੰਗਰੇਜ਼ੀ ਬੋਲੀ ਜਾਂਦੀ ਹੈ? ਹਾਂ
ਇਹਦੇ ਕਰਮਾਂ 'ਚ ਤਾਂ ਜਾਣਾ ਦੇ
ਹਾਂ ਹਾਂ
ਡੈਡੀ, ਨਾਲੇ ਆਪਾਂ ਨੂੰ ਜਾਪਾਨ ਤੇ ਵੀ ਬੰਦੇ ਦੇਖਦੇ ਆ।
ਮੈਂ ਤਾਂ ਤੁਹਾਨੂੰ ਕਹਿੰਦੀ ਓ ਸੀ ਵੀ ਕਰਨ ਨੇ ਮੇਰੇ ਨਾਲ ਆ ਕੇ ਲੜਨਾ ਵੀ ਮੈਨੂੰ ਲੈ ਕੇ ਕਾਤੇ ਨਹੀਂ ਗਏ। ਹੁਣ ਪਟਕਾ ਨਹੀਂ ਲੋਟ ਆਉਣਾ।
ਮੇਰੇ ਕਰਮ ਮੇਰੇ ਕਰਮਾਂ ਚ ਤਾਂ ਮੈਂ ਆਪਣੇ ਆੜੀ ਨੂੰ ਦੇਖਿਆ, ਮੈਂ ਕਿਹਾ ਮੇਰਾ ਆੜੀ ਵੀ ਚੱਲਿਆ, ਨੱਠਿਆ ਹੋਇਆ ਸਿੱਧਾ ਸਾਈਕਲ ਚੱਕ ਕੇ।
ਖ- ਖੜਾ ਹੋ ਜਾ ਫਿਰ ਆਪਣੇ ਵਜਨ ਨਾਲ।
ਹੂੰ ਪਤੰਗ ਉਡਾਉਣਾ ਛੱਡਤਾ ਜਦ ਯਾਰਾਂ ਨੇ। ਹੈਂ। ਪਾਈ ਪੂਈ ਕਿਆ? ਹਾਂ ਤੂੰ ਟਿਕ ਜਾ, ਤੇਰੀ ਕਟਾਈ ਕਰ ਦੇਣੀ ਮੈਂ।
ਥੱਲੇ ਨੂੰ ਮੂੰਹ ਕਰ, ਥੱਲੇ ਨੂੰ ਮੂੰਹ ਕਰ। ਮੈਂ ਇਹਨੂੰ ਜਦੇ ਕਹਿੰਦੀ ਸੀ ਜਾਣ ਤੋਂ ਪਹਿਲਾਂ ਜਾਂ ਖੇਡਣਗੇ ਵੀ ਕਰਨ ਤਿਆਰ ਹੋ ਜਾ।
ਹੂੰ
ਕਰਨ ਕਹਿੰਦਾ ਚੱਲ ਮੈਂ ਜਾਂਦਾ ਹੀ ਨਹੀਂ ਫਿਰ।
ਹਾਂ, ਮੈਂ ਕਦ ਕਿਹਾ ਸੌਂ ਖਾ ਮੈਂ
ਤੈਂ ਕਿ ਤੈਂ ਕਿਹਾ ਤਾਂ ਪੁੱਤ ਵੀ ਮੈਂ।
ਨਾ ਤੂੰ ਮੈਨੂੰ ਉਰੇ ਕਹਿ ਕੇ ਨਹੀਂ ਗਿਆ ਤੂੰ ਤਾਂ ਮੈਨੂੰ ਨਹੀਂ ਜਵਾਬ ਦਿੱਤਾ ਵੀ ਮੈਂ ਨਹੀਂ ਜਾਣਾ। ਤੈਨੂੰ ਮੈਂ ਇਹ ਵੀ ਗੱਲ ਕਹੀ ਕਰਨ ਵੀ ਤੇਰੇ ਆੜੀ ਕੋਈ ਨਹੀਂ ਹੈਗੇ, ਕਹਿੰਦਾ ਨਹੀਂ ਮੈਂ ਤਾਂ ਪਤੰਗ ਉਡਾਉਣਾ। ਤੇਰੀ ਮੰਮੀ ਨੇ ਉਲਟਾ ਪਤਾ ਕਿ ਕਹਿੰਦੀ ਇਹਨੇ ਦੇਖ ਲੈਣਾ ਕਿਸੇ ਨੂੰ ਪਤੰਗ ਉਡਾਉਂਦੇ ਨੂੰ ਤਾਂ ਭੱਜਿਆ ਹੋਇਆ।
ਹਾਂ, ਇਹ ਮੈਨੂੰ ਦਿਖਾਉਂਦਾ ਨਹੀਂ ਤਾਂ ਬਾਹਰ ਉਹ ਸਾਹਮਣੇ ਕਾਲੇ ਰੰਗ ਦੇ।
ਹਾਂ
ਇੱਕ ਇੱਥੇ ਟੋਪੀ ਪਈ ਸੀ ਰੈੱਡ ਜੀ।
ਚਲੋ ਹੁਣ ਅਸੀਂ ਨਿਕਲਦੇ ਹਾਂ ਜੀ ਲੈ ਕੇ
ਚੱਲ ਟੋਪੀ ਰਹਿਣ ਦੇ।
ਨਹੀਂ ਸੋਹਣਾ ਜਿਹਾ ਨਹੀਂ ਲੱਗਦਾ ਪਟਕਾ।
ਵਾਹਿਗੁਰੂ ਦਾ ਨਾਮ। ਕਿਆ ਠੀਕ ਆ ਉੱਥੇ ਪਤਾ ਨਹੀਂ ਇਹਨੂੰ ਵਧੀਆ ਹੈ,
ਵਧੀਆ ਲੱਗਦਾ ਹੈ ਤੂੰ।
ਉੱਥੇ ਕਿੱਥੇ ਵਿਆਹ ਨੂੰ ਚੱਲੇ ਆ।
ਓਹੋ
ਪਤਾ ਨਹੀਂ ਕਿਆ ਕਿਆ।
ਵੈਸੇ ਤਾਂ ਸਾਡੇ ਲੱਕੇ ਦੇ ਕੱਢ ਕੇ ਲੈ।
ਹੋਰ ਦੇ ਦੋ।
ਮੈंने ਲੈਣੀ ਆ ਟੋਪੀ।
ਆ ਤਾਂ ਰਹਿਣ ਦੇ, ਇੱਕ ਹੋਰ ਸੀ ਹੁਣ ਸੋਹਣੀ ਜੀ ਲਈ ਫਿਰਦਾ ਤਾਂ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਦੇ ਆ।
ਹੱਥ ਧੋ ਕੇ ਕੱਢੂੰਗੀ।
ਸੰਤ ਕੀ ਨਿੰਦਾ ਨਾਨਕਾ। ਬਾਹਰ ਬਾਹਰ ਅਵਤਾਰ ਪਾਣੀ ਗੁਰੂ ਗੁਰੂ ਹਮਾਰੀ।
ਵਿੱਚ ਬਾਣੀ ਅੰਮ੍ਰਿਤ ਗੁਰਬਾਣੀ ਕਹੈ ਸੇਵਕ ਜਨ ਮਨ। ਪਰਤਖ ਗੁਰੂ ਨਿਸਤਾਰ ਗੁਰੂ ਗਰੀਬ ਨਵਾਜ਼ ਜੀ।
ਵੈਰੀ ਨਹੀਂ ਬਗਾਨਾ, ਸਰਬ ਸਾਂਝ ਦਾ ਨਾਰਾ।
ਘਰ ਕਾ
ਕਿ ਜਾਤੋ ਦੇਣਾ ਘਰ ਕਾ ਏਕ ਜਾਤੋ ਦੇਣਾ, ਸਿੱਖਿਆ ਕਈ ਸਿਆਣੀ ਸੋ ਅੰਮ੍ਰਿਤ ਦਾ ਬਾਣੀ, ਸੋ ਅੰਮ੍ਰਿਤ ਦਾ।
ਗੁਰੂ ਨਾਨਕ ਦੇਵ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਹੋ ਗਿਆ ਜੀ ਕੰਮ ਸ਼ੁਰੂ।
ਉਹ ਹਵਾ ਹੀ ਆਉਂਦੀ ਆ, ਆਉਂਦਾ ਵੀ ਆ।
ਨਾ ਨਾ, ਚੱਲਦੀ ਚੱਲਦਾ ਚੱਲਦਾ।
ਦੇਖੀ ਕਿਤੇ ਬੁਲਬੁਲੀ ਜੀ ਤਾਂ ਨਹੀਂ ਆਉਂਦੀ ਆ।
ਨਾ ਨਾ ਬਾਈ, ਤੇਰੇ ਤੇ ਤਾਂ ਡੋਲੂ ਭਰ ਕੇ ਕੱਢ ਲੈਣਾ ਇਹਨਾਂ ਨੇ। ਚੱਲ ਪਿਆ ਬਾਈ, ਚੱਲ ਪਿਆ ਕੰਮ ਹੁਣ।
ਚਲੋ ਠੀਕ ਆ। ਹਾਂ, ਉਧਰ ਕਰਨ ਵੀ ਆ ਗਿਆ ਦੇਖਣਾ।
ਬਾਈ ਘਬਰਾਹਟ ਘਬਰੂਟ
ਘਬਰਾਹਟ ਤਾਂ ਨਹੀਂ ਹੁੰਦੀ ਹੈਗੀ, ਕਰਨ ਨੂੰ ਪੁੱਛ ਲਾ, ਉਧਰ ਆਉਣਾ ਘਬਰਾਉਂਦਾ ਹੋਵੇ ਦੇਖ ਕੇ।
ਹਾਂ ਕਰਨ, ਕਿੱਦਾਂ ਘਬਰਾਹਟ ਤਾਂ ਨਹੀਂ ਹੁੰਦੀ ਦੇਖ ਕੇ? ਕਰਨ ਨੂੰ ਘਬਰਾਹਟ ਹੁੰਦੀ ਹੋਣੀ ਆ ਵੀ।
ਕਰਨ ਨਿਆਣਿਆਂ ਨੂੰ ਹੁੰਦੀ ਆ।
ਨਹੀਂ ਨਹੀਂ, ਊਂ ਘਬਰਾਹਟ ਹੁੰਦੀ ਹੋਣੀ ਵੀ ਮੰਮੀ ਜਿਹੜਾ ਖੂਨ ਪੀਣ ਦਾ ਡੈਡੀ ਨੇ ਦਾਣੇ ਕਰਤਾ।
ਫੋਟੋ ਖਿੱਚਣੀ।
ਕੀ ਲੈਣਾ? ਰੰਗ
ਐ ਨਾ ਡਰਨਾ,
ਹੱਸਦੀ ਆ, ਹੱਸ ਕੇ ਦਿਖਾ ਡੈਡੀ ਨੂੰ।
ਲੈ ਐ ਨਾ ਰੋਣਾ ਵਿੱਚ।
ਨਹੀਂ ਰੋਂਦੀ।
ਤਾਂ ਮੈਂ ਫੜ ਲੈਂਦਾ, ਫੜ ਲਓ ਸਮਾਨ।
ਇੰਨੇ ਨੇ ਚੱਲ ਪਣੀ ਫੜ। ਹਾਂ, ਛੇਤੀ ਕਰ, ਲੈ ਫੜਾ ਵੀਰੇ, ਆ ਫੜੀ।
ਕਿਵੇਂ ਰਿਹਾ?
ਵਧੀਆ ਰਿਹਾ, ਉੱਥੇ ਜਾ ਕੇ ਡਰ ਲੱਗਦਾ।
ਵਧੀਆ ਰਿਹਾ? ਉਹ ਉੱਥੇ ਜਾ ਕੇ ਡਰ ਲੱਗਦਾ ਹੈਂ। ਚੱਲ ਇੱਕ ਵਾਰ ਫਿਰ ਤੇ ਉੱਥੇ ਤੈਨੂੰ ਗੱਡੀ 'ਚ ਝੂਟੇ ਦੇਣੇ ਹੁਣ ਮੈਂ ਜਾਂਦੇ ਜਾਂਦੇ ਨੇ।
ਇੱਕ ਵਾਰ ਫਿਰ ਤੇ ਕਿੱਦਾਂ ਕਿੱਦਾਂ ਤੇਰੀ ਆ ਗਿਆ ਕਾਕਾ ਆ ਜਾ। ਡਰ ਲੱਗਦਾ। ਜਾਣਾ ਡਰਦੀ ਆ, ਚਲੀ ਜਾ। ਉਹ ਆਊਗਾ ਕਾਕਾ, ਦੇਖੀ। ਆਟੋ ਆਂਦੀ ਖੜ ਗਿਆ। ਏ ਆ ਗਿਆ। ਏ
ਅਮਨ ਆ ਨਹੀਂ ਮੀ ਇੱਕ ਹੋਰ ਸ਼ੁਭ, ਇੱਕ ਹੋਰ ਆਇਆ।
ਲੈ ਜਾ ਜਾ ਫਿਰ ਤੈਨੂੰ ਬੁਲਾਉਂਦਾ ਤਾਂ ਹੈ, ਜਾ ਅੰਮੀ।
ਆ ਆ ਉਰੇ ਆ, ਉਰੇ ਆ।
ਆ ਤੇਰੀ
ਜਾ।
ਸ਼ੋਭਾ, ਆ ਤੇਰੀ ਦੀ। ਆ ਜਾ,
ਜਾ।
ਤੂੰ ਤਾਂ ਚੜ ਜਾ, ਉਹਨੂੰ ਖੜੀ ਰਹਿਣ ਦੇ।
ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਆਪਣੀ ਚਰਨੀ ਲਾ ਲੈ ਮਾਲਕਾ।